ਗਾਂਧੀ ਜੀ ਆਪਣਾ
ਆਇਡੈਂਟੀ ਕਾਰਡ ਤੇ ਉਹ ਉਹ ਕੇਸ ਨਾ ਐਨ ਆਈ ਏ ਨੂੰ ਜਾਣਾ ਚਾਹੀਦਾ।
ਹਾਂਜੀ ਹਾਂਜੀ
ਗਾਂਧੀ ਜੀ ਅੱਜ ਧਰਨੇ 'ਚ ਗਾਂਧੀ ਜੀ ਧਰਨੇ 'ਚ ਪਹੁੰਚੇ ਹੋ ਅੱਜ ਤੇ ਨਵੀਂ ਐਫ ਆਈ ਆਰ we lodge ਹੋ ਗਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਮੰਗ ਕਰਾਂਗਾ ਜੀ। ਦੇਖੋ, ਇਹ ਗੱਲ ਤਾਂ ਹੈ ਕਿ ਇੱਕ ਐਫ I R lodge ਜਿੰਨੀਆਂ ਕੋਸ਼ਿਸ਼ਾਂ ਕਰਨੀਆਂ ਪਈਆਂ, ਜੋ ਪੁਲਿਸ ਨੇ ਪਹਿਲਾਂ ਸ਼ੈਤਾਨੀਆਂ ਕੀਤੀਆਂ, ਜੋ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਨੰਗੇ ਚਿੱਟੇ ਰੂਪ ਵਿੱਚ ਆਪਣੇ ਦੋਸ਼ੀ ਪੁਲਿਸ ਅਫਸਰਾਂ ਨੂੰ, ਉਹ ਨਮੋਸ਼ੀ ਵਾਲੀ ਗੱਲ ਹੈ।
ਕਿੱਥੇ ਆ ਯਾਰ?
ਇਹ ਤਾਂ ਮੈਡਮ ਬਾਠ ਬਹੁਤ ਕਮਿਟਡ ਸੀਗੇ, ਪੜ੍ਹੇ ਲਿਖੇ ਸੀਗੇ, ਆਪਣੇ ਹੱਕਾਂ ਬਾਰੇ ਸੂਝਵਾਨ ਸੀਗੇ, ਚੇਤਨ ਸੀਗੇ, ਤਾਂ ਇਹ ਐਫ ਆਈ ਆਰ ਵੀ ਹੋਈ ਹੈ।
ਅੱਛਾ,
ਨਹੀਂ ਆਮ ਬੰਦੇ ਵਾਸਤੇ ਐਫ ਆਈ ਆਰ ਵੀ ਨਹੀਂ ਸੀ ਹੋਣੀ ਜੀ।
ਇੱਕ ਇਹ ਅ, ਗਾਂਧੀ ਸਾਹਿਬ, ਇਹ ਪਾਰਲੀਮੈਂਟ ਦੇ ਵਿੱਚ ਵੀ ਕੇਸ ਇਹ ਉਠਾਉਣਾ ਚਾਹੀਦਾ।
ਉਠਾਇਆ ਜੀ ਅਸੀਂ ਅਸੀਂ ਕੱਲ ਮੁਜ਼ਾਹਰਾ ਵੀ ਕੀਤਾ, ਉੱਥੇ ਅੰਦਰ ਵੀ ਉਠਾਇਆ, ਬਾਹਰ ਵੀ ਉਠਾਇਆ। ਮੈਂ ਡਾਕਟਰ ਮਨਜੀਤ ਸਿੰਘ ਉਹਨਾਂ ਨੇ ਮੈਨੂੰ ਪਰਸੋਂ ਟੈਲੀਫੋਨ ਕੀਤਾ, ਮੈਂ ਕਿਹਾ ਅਸੀਂ ਪਹਿਲੇ ਲੱਗੇ ਰੋਜ਼ ਕੇਸ ਪਾਈਦਾ, ਪਰ ਪਰ ਅੱਜ ਅਸੀਂ ਮੁਜ਼ਾਹਰਾ ਕਰਾਂਗੇ ਅਸੀਂ।
ਹਾਂ, ਬਿਲਕੁਲ।
ਗਾਂਧੀ ਜੀ ਆਪਣਾ
ਆਇਡੈਂਟੀ ਕਾਰਡ ਤੇ ਉਹ ਉਹ ਕੇਸ ਨਾ ਐਨ ਆਈ ਏ ਨੂੰ ਜਾਣਾ ਚਾਹੀਦਾ।
ਹਾਂਜੀ ਹਾਂਜੀ
ਗਾਂਧੀ ਜੀ ਅੱਜ ਧਰਨੇ 'ਚ ਗਾਂਧੀ ਜੀ ਧਰਨੇ 'ਚ ਪਹੁੰਚੇ ਹੋ ਅੱਜ ਤੇ ਨਵੀਂ ਐਫ ਆਈ ਆਰ we lodge ਹੋ ਗਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਮੰਗ ਕਰਾਂਗਾ ਜੀ। ਦੇਖੋ, ਇਹ ਗੱਲ ਤਾਂ ਹੈ ਕਿ ਇੱਕ ਐਫ I R lodge ਜਿੰਨੀਆਂ ਕੋਸ਼ਿਸ਼ਾਂ ਕਰਨੀਆਂ ਪਈਆਂ, ਜੋ ਪੁਲਿਸ ਨੇ ਪਹਿਲਾਂ ਸ਼ੈਤਾਨੀਆਂ ਕੀਤੀਆਂ, ਜੋ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਨੰਗੇ ਚਿੱਟੇ ਰੂਪ ਵਿੱਚ ਆਪਣੇ ਦੋਸ਼ੀ ਪੁਲਿਸ ਅਫਸਰਾਂ ਨੂੰ, ਉਹ ਨਮੋਸ਼ੀ ਵਾਲੀ ਗੱਲ ਹੈ।
ਕਿੱਥੇ ਆ ਯਾਰ?
ਇਹ ਤਾਂ ਮੈਡਮ ਬਾਠ ਬਹੁਤ ਕਮਿਟਡ ਸੀਗੇ, ਪੜ੍ਹੇ ਲਿਖੇ ਸੀਗੇ, ਆਪਣੇ ਹੱਕਾਂ ਬਾਰੇ ਸੂਝਵਾਨ ਸੀਗੇ, ਚੇਤਨ ਸੀਗੇ, ਤਾਂ ਇਹ ਐਫ ਆਈ ਆਰ ਵੀ ਹੋਈ ਹੈ।
ਅੱਛਾ,
ਨਹੀਂ ਆਮ ਬੰਦੇ ਵਾਸਤੇ ਐਫ ਆਈ ਆਰ ਵੀ ਨਹੀਂ ਸੀ ਹੋਣੀ ਜੀ।
ਇੱਕ ਇਹ ਅ, ਗਾਂਧੀ ਸਾਹਿਬ, ਇਹ ਪਾਰਲੀਮੈਂਟ ਦੇ ਵਿੱਚ ਵੀ ਕੇਸ ਇਹ ਉਠਾਉਣਾ ਚਾਹੀਦਾ।
ਉਠਾਇਆ ਜੀ ਅਸੀਂ ਅਸੀਂ ਕੱਲ ਮੁਜ਼ਾਹਰਾ ਵੀ ਕੀਤਾ, ਉੱਥੇ ਅੰਦਰ ਵੀ ਉਠਾਇਆ, ਬਾਹਰ ਵੀ ਉਠਾਇਆ। ਮੈਂ ਡਾਕਟਰ ਮਨਜੀਤ ਸਿੰਘ ਉਹਨਾਂ ਨੇ ਮੈਨੂੰ ਪਰਸੋਂ ਟੈਲੀਫੋਨ ਕੀਤਾ, ਮੈਂ ਕਿਹਾ ਅਸੀਂ ਪਹਿਲੇ ਲੱਗੇ ਰੋਜ਼ ਕੇਸ ਪਾਈਦਾ, ਪਰ ਪਰ ਅੱਜ ਅਸੀਂ ਮੁਜ਼ਾਹਰਾ ਕਰਾਂਗੇ ਅਸੀਂ।
ਹਾਂ, ਬਿਲਕੁਲ।